ਰੀਹ ਦਾ ਦਰਦ ਹੁੰਦਾ ਕੀ ਹੈ? ਸਭ ਤੋਂ ਪਹਿਲਾਂ ਆਪਾਂ ਇਸ ਚੀਜ਼ ਨੂੰ ਸਮਝੀਏ ਕਿ ਜਦੋਂ ਤੁਹਾਡੇ ਪਿੱਠ ਦੇ ਵਿੱਚ ਦਰਦ ਹੁੰਦਾ ਤੇ ਉਹ ਦਰਦ ਤੁਹਾਡੇ ਪੱਟ ਵਿੱਚ, ਫਿਰ ਲੱਤ ਵਿੱਚ ਤੇ ਪੈਰ ਦੇ ਵਿੱਚ ਜਾਂ ਪੂਰੀ ਲੱਤ ਦੇ ਵਿੱਚ ਰਹਿਣਾ ਸ਼ੁਰੂ ਹੋ ਜਾਂਦਾ। ਜਦੋਂ ਹੀ ਤੁਸੀਂ ਚੱਲਦੇ ਫਿਰਦੇ ਹੋ, ਤੁਹਾਡੀ ਤੁਹਾਡੀ ਲੱਤ ਹੈਗੀ ਆ ਭਾਰੀ ਵੀ ਹੋ ਜਾਂਦੀ ਹੈ ਤੇ ਲੱਤ ਦੇ ਵਿੱਚ ਸੁੰਨਪੁਣਾ ਵੀ ਆ ਜਾਂਦਾ। ਉਹਨੂੰ ਰੀਹ ਦਾ ਦਰਦ ਵੀ ਕਿਹਾ ਜਾਂਦਾ। ਮੈਡੀਕਲ ਲਾਈਨ ਦੇ ਵਿੱਚ ਇਹਨੂੰ Sciatica ਨਰਵ ਦਾ ਕੰਪਰੈਸ਼ਨ ਕਿਹਾ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤਿੰਨ ਤਰੀਕੇ ਦੱਸੂੰਗਾ ਜਿਹਦੇ ਨਾਲ ਤੁਸੀਂ ਇਸ ਦਰਦ ਤੋਂ ਆਰਾਮ ਪਾ ਸਕਦੇ ਹੋ, ਤੇ ਵੀਡੀਓ ਨੂੰ ਤੁਸੀਂ ਪੂਰੀ ਦੇਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਲਾਈਕ ਤੇ ਸ਼ੇਅਰ ਵੀ ਕਰ ਦਿਓ, ਤਾਂ ਜੋ ਇਹ ਜਾਣਕਾਰੀ ਆ ਅੱਗੇ ਲੋਕਾਂ ਤੱਕ ਪਹੁੰਚ ਸਕੇ। ਪਹਿਲੀ ਚੀਜ਼ ਕੀ ਆ ਕਿ ਜਦੋਂ ਹੀ ਤੁਹਾਨੂੰ ਇਹ ਵਾਲਾ ਦਰਦ ਹੋ ਰਿਹਾ ਹੈ, ਤੁਸੀਂ ਜ਼ਿਆਦਾ ਬੈੱਡ ਰੈਸਟ ਨਹੀਂ ਕਰਨੀ। ਜ਼ਿਆਦਾ ਲੇਟੇ ਰਹੋਗੇ, ਉਹਦੇ ਨਾਲ ਸਾਡੇ ਮਸਲ ਜਿਹੜੇ ਹੈਗੇ ਆ ਕਮਜ਼ੋਰ ਹੋ ਜਾਣਗੇ ਤੇ ਜਿਹੜਾ ਸਾਡਾ ਸਾਰਾ weight ਆ ਜਾਂ ਬਾਡੀ ਦਾ ਪ੍ਰੈਸ਼ਰ ਆ, ਉਹ ਮਣਕਿਆਂ ਦੇ ਉੱਪਰ ਪਊਗਾ, ਜਿਹਦੇ ਨਾਲ ਕੰਪਰੈਸ਼ਨ ਵਧੂਗਾ। ਮਤਲਬ ਇਹ ਵਾਲੀ ਜਿਹੜੀ ਦਰਦ ਹੈਗੀ ਉਹਨੇ ਵਧਣਾ ਹੀ ਸ਼ੁਰੂ ਹੋ ਜਾਣਾ। ਤੁਸੀਂ ਕੀ ਕਰਨਾ? ਚੱਲਦੇ ਫਿਰਦੇ ਰਹਿਣਾ ਆ, ਉੱਠ ਕੇ ਬੈਠ ਸਕਦੇ ਆ, ਜ਼ਿਆਦਾ ਬੈੱਡ ਰੈਸਟ ਨਹੀਂ ਕਰਨੀ, ਪਹਿਲੀ ਚੀਜ਼। ਦੂਸਰੀ ਚੀਜ਼ ਕੀ ਹੈ ਕਿ ਪਿੱਠ ਦੇ ਪਿੱਛੇ ਜਿੱਥੇ ਪਿੱਠ ਦੇ ਸਾਡਾ ਦਰਦ ਹੈਗਾ, ਉੱਥੇ ਆਪਾਂ ਸੇਕਾ ਦੇਣਾ ਹੈ। ਚਾਹੇ ਤੁਸੀਂ ਹੀਟ ਦੇ ਸਕਦੇ ਆ ਉੱਥੇ ਬੈਲਟ ਦੇ ਨਾਲ, ਜਾਂ ਫਿਰ ਜਿਹੜੀ ਆਪਣੇ ਕੋਲ ਬੋਟਲ ਹੁੰਦੀ ਹੈ ਘਰ ਦੇ ਵਿੱਚ, ਜੇ ਤੁਹਾਡੇ ਕੋਲ ਵਾਰਮ ਬੋਟਲ ਨਹੀਂ ਹੈਗੀ ਗਰਮ ਪਾਣੀ ਵਾਲੀ, ਤਾਂ ਤੁਸੀਂ ਕੱਚ ਦੀ ਬੋਤਲ ਦੇ ਵਿੱਚ ਪਾਣੀ ਪਾ ਕੇ ਵੀ ਇੱਥੇ ਸੇਕਾ ਦੇ ਸਕਦੇ ਆ। ਤੀਸਰੀ ਚੀਜ਼ ਕੀ ਹੈ ਕਿ ਜਿੱਥੇ ਸਾਡੀ ਲੱਤ ਦੇ ਵਿੱਚ ਦਰਦ ਹੈ, ਲੱਤ ਵਾਲੇ ਏਰੀਏ ਦੇ ਉੱਪਰ ਆਪਾਂ ਬਰਫ਼ ਲਗਾਣੀ ਹੈ, ਜਿਹਦੇ ਨਾਲ ਅਗਰ ਤੁਸੀਂ ਇਹ ਤਿੰਨ ਚੀਜ਼ਾਂ ਕੰਪਲੀਟ ਕਰੋਗੇ ਤਾਂ ਜਿਹੜਾ ਤੁਹਾਡਾ ਰੀਹ ਦਾ ਦਰਦ ਹੈ ਜਾਂ ਪਿੱਠ ਦਾ ਦਰਦ ਹੈ, ਕਾਫੀ ਹੱਦ ਤੱਕ ਤੁਹਾਨੂੰ ਆਰਾਮ ਮਿਲੂਗਾ ਜੀ। Thank you.